ਚਾਰ ਸਾਲ ਹੋ ਗਏ ਤੇ ਜੀ ਮੈਨੂੰ ਪਾਲਦੀ ਨੂੰ ਪੱਠੀ ਨੂੰ।
ਹੂੰ।
ਹੁਣ ਜੀ ਮਹੀਨੇ ਥਾਈ ਸੂਣਾ ਤੈਨੇ।
ਹੂੰ।
ਪਰ ਉੱਪਰ ਤੇ ਤਾਰ ਲਾ ਕੇ ਕਰੰਟ,
ਕੋਈ ਨਹੀਂ,
ਪਰ ਉੱਪਰ ਤੇ ਤਾਰ ਲਾ ਕੇ ਕਰੰਟ
ਕੋਈ ਨਹੀਂ, ਰੋਣਾ ਨਹੀਂ।
ਹੋ ਗਈ ਜੀ। ਪਿੰਡ ਦਿਆਂ ਨੇ ਦਮਾ ਦਮ ਤਾਰ ਚੱਕ ਕੇ ਹੋਲੀ।
ਹੂੰ। ਹੂੰ।
ਹਾਂਜੀ, ਸਾਨੂੰ ਮੇਰੀ ਝੋਟੀ ਦਾ ਇਨਸਾਫ ਮਿਲੇ। ਸ਼ੂਗਰ ਦੀ ਮਰੀਜ਼ ਆ ਮੈਂ ਤਾਂ, ਲੱਤਾਂ ਤੇ ਵੀ ਤੁਰ ਹੁੰਦਾ, ਬਹੁਤ ਔਖੇ ਰੱਖ ਲੈ ਗਏ।
ਕੋਈ ਨਹੀਂ, ਰੋਣਾ ਨਹੀਂ ਹੈ, ਕੋਈ ਗੱਲ ਨਹੀਂ, ਇਨਸਾਫ ਤੁਹਾਨੂੰ ਦਵਾਵਾਂਗੇ, ਕੋਈ ਚੱਕਰ ਨਹੀਂ। ਪਿੰਡ ਦੇ ਘਰਾਂ ਦੇ ਨਜ਼ਦੀਕ ਬਿਲਕੁਲ ਇੱਕ ਬਿਜਲੀ ਤਾਰਾਂ ਜਾਂਦੀਆਂ ਨੇ। ਤਸਵੀਰ ਦਿਖਾ ਦਿਓ, ਕੈਮਰਾਮੈਨ ਨੂੰ ਕਹਾਂਗਾ। ਤੁਸੀਂ ਦੇਖੋ ਕਿ ਇਹ ਤਾਰਾਂ ਨੇ, ਇਹ ਇੰਨੀਆਂ ਨਜ਼ਦੀਕ ਨੇ ਕਿ ਬੰਦਾ ਇਸ ਨੂੰ ਹੱਥ ਲਾ ਸਕਦਾ ਹੈ, ਉਸ ਤੋਂ ਬਾਅਦ ਉਹਦੀ ਮੌਤ ਵੀ ਹੋ ਸਕਦੀ ਹੈ। ਰਾਤ ਮੱਝ ਹੈ, ਇਹ ਮੱਝ ਨੀਚੇ ਖੜੀ ਸੀ ਜਿੱਥੇ ਕਿ ਤਾਰ ਟੁੱਟ ਗਈ ਉੱਪਰੋਂ ਬਿਜਲੀ ਦੀ। ਉਸ ਤੋਂ ਬਾਅਦ ਲੱਖਾਂ ਰੁਪਏ ਦੀ ਮੱਝ ਜੋ ਕਿ ਸੂਣ ਵਾਲੀ ਸੀ, ਦੱਸਿਆ ਜਾ ਰਿਹਾ ਕਿ ਉਹ ਮੱਝ ਦਾ ਕਰੰਟ ਲੱਗਣ ਨਾਲ ਮੌਤ ਹੋ ਗਈ ਹੈ। ਰਾਤ ਮੱਝ ਮਰੀ ਹੈ ਤੁਹਾਡੀ, ਅਹ ਕਿੰਨੇ ਕੁ ਲੱਖ ਦੀ ਸੀ?
ਹਾਂਜੀ ਹਾਂ। ਲੱਖ ਸਵਾ ਲੱਖ ਦੇ।
ਕਈ ਵਾਰ ਦੱਸਿਆ ਜਾ ਰਿਹਾ ਤੁਸੀਂ ਮਹਿਕਮੇ ਨੂੰ ਲਿਖ ਕੇ ਵੀ ਦਿੱਤਾ ਸ਼ਿਕਾਇਤ ਲ- ਲਿਖਤੀ ਤੌਰ ਤੇ, ਪੈਸੇ ਭਰਾਏ ਹੋਏ ਤੇ ਤਾਰਾਂ ਦੇ?
ਹਾਂਜੀ ਹਾਂਜੀ ਹਾਂ, ਤਾਰਾਂ ਦੇ ਪੈਸੇ ਭਰਾਏ ਵੇ ਜੀ।
ਕਿੰਨੇ ਮਹੀਨੇ ਹੋ ਗਏ?
ਚਾਰ ਮਹੀਨੇ ਹੋ ਗਏ ਜੀ।
ਚਾਰ ਮਹੀਨੇ ਹੋ ਗਏ ਪੈਸੇ ਭਰਾਏ ਹੋਏ ਨੇ ਤਾਰਾਂ ਦੇ, ਫਿਰ ਉਹਦੇ ਬਾਵਜੂਦ ਕਿਉਂ ਨਹੀਂ ਪਾਇਆ ਜਾ ਰਿਹਾ? ਕਿੱਥੇ ਅੜਿੱਕਾ ਅੜਿਆ ਹੋਇਆ ਹੈ? ਸਮਾਨ ਨਹੀਂ ਤੁਹਾਡੇ ਕੋਲ ਜਾਂ ਫਿਰ ਤੁਹਾਡੇ ਕੋਲ ਬੰਦੇ ਨਹੀਂ ਤੁਹਾਡੇ ਕੋਲ ਪਾਉਣ ਵਾਲੇ?
ਇਹ ਜੇਈ ਹੈ ਗੁਰਦੀਪ ਸਿੰਘ, ਦਸ ਚਾਰ ਸੌ ਨੌ ਨੰਬਰ ਹੈ ਜਿਹਦੇ ਨਾਲ ਜਰਾ ਗੱਲ ਕਰੋ।
ਸਰ, ਤੁ- ਤੁਸੀਂ ਸੀਨੀਅਰ ਹੋ ਜੀ, ਤੁਸੀਂ ਤਾਂ ਸਰ ਸੀਨੀਅਰ ਤੁਸੀਂ ਹੋ, ਤੁਹਾਡੇ ਕੋਲ ਜਮ੍ਹਾਂ।
ਏਰੀਆ ਦਾ ਜੇਈ ਹੈ। ਨਹੀਂ, ਸੀਨੀਅਰ ਤੁਹਾਡੇ ਜੇਈ ਨਾਲ ਸੰਬੰਧਿਤ ਹੈ, ਜੇਈ ਨਾਲ ਕਰੋ ਗੱਲ।
ਸਰ ਛੋਟਾ ਕੰਮ ਨਹੀਂ ਜੀ ਹੈ ਇਹ। ਇਹ ਸਮਝ ਲਓ ਕਿ ਅੱਜ ਬੰਦੇ ਜਗ੍ਹਾ ਅ, ਬ- ਮੱਝ ਦੀ ਜਗ੍ਹਾ ਬੰਦਾ ਹੀ ਮਰ ਸਕਦਾ ਸੀ। ਇਸ ਨੂੰ ਲੈ ਕੇ ਅਸੀਂ ਅੱਜ ਨਿਊ ਚੰਡੀਗੜ੍ਹ ਦੇ ਪਿੰਡ ਧਨੌੜਾ ਦੇ ਵਿੱਚ ਖੜੇ ਹਾਂ, ਜਿੱਥੇ ਕਿ ਧਨੌੜਾ ਪਿੰਡ ਦੇ ਘਰਾਂ ਦੇ ਨਜ਼ਦੀਕ ਬਿਲਕੁਲ ਇੱਕ ਬਿਜਲੀ ਤਾਰਾਂ ਜਾਂਦੀਆਂ ਨੇ। ਤਸਵੀਰ ਦਿਖਾ ਦਿਓ, ਕੈਮਰਾਮੈਨ ਨੂੰ ਕਹਾਂਗਾ। ਤੁਸੀਂ ਦੇਖੋ ਕਿ ਇਹ ਤਾਰਾਂ ਨੇ, ਇਹ ਇੰਨੀਆਂ ਨਜ਼ਦੀਕ ਨੇ ਕਿ ਬੰਦਾ ਇਸ ਨੂੰ ਹੱਥ ਲਾ ਸਕਦਾ ਹੈ, ਉਸ ਤੋਂ ਬਾਅਦ ਉਹਦੀ ਮੌਤ ਵੀ ਹੋ ਸਕਦੀ ਹੈ। ਪਰ ਮਹਿਕਮੇ ਦੀ ਇੰਨੀ ਅਣਗਹਿਲੀ ਹੈ। ਦੱਸਿਆ ਜਾ ਰਿਹਾ ਕਿ ਪਰਿਵਾਰਕ ਮੈਂਬਰਾਂ ਵੱਲੋਂ ਕਾਫੀ ਦਿਨ ਤੋਂ ਲਿਖਤੀ ਸ਼ਿਕਾਇਤ ਦਿੱਤੀ ਹੋਈ ਹੈ। ਇਹਨਾਂ ਤਾਰਾਂ ਦੇ ਪੈਸੇ ਬਕਾਇਦਾ ਮਹਿਕਮੇ ਨੂੰ ਭਰੇ ਹੋਏ ਨੇ, ਪਰ ਉਸ ਦੇ ਬਾਵਜੂਦ ਵੀ ਕਈ ਮਹੀਨੇ ਬੀਤਣ ਤੋਂ ਬਾਅਦ ਇਹ ਤਾਰਾਂ ਚੇਂਜ ਨਹੀਂ ਕੀਤੀਆਂ ਗਈਆਂ, ਨਹੀਂ ਬਦਲੀਆਂ ਗਈਆਂ, ਜਿਸ ਨੂੰ ਲੈ ਕੇ ਇੱਥੇ ਰੋਜ਼ਾਨਾ ਕੋਈ ਨਾ ਕੋਈ ਹਾਦਸੇ ਦਾ ਵੱਡਾ ਖਤਰਾ ਹੈ। ਪਰ ਰਾਤ ਮੱਝ ਹੈ, ਇਹ ਮੱਝ ਨੀਚੇ ਖੜੀ ਸੀ ਜਿੱਥੇ ਕਿ ਤਾਰ ਟੁੱਟ ਗਈ ਉੱਪਰੋਂ ਬਿਜਲੀ ਦੀ। ਉਸ ਤੋਂ ਬਾਅਦ ਲੱਖਾਂ ਰੁਪਏ ਦੀ ਮੱਝ ਜੋ ਕਿ ਸੂਣ ਵਾਲੀ ਸੀ, ਦੱਸਿਆ ਜਾ ਰਿਹਾ ਕਿ ਉਹ ਮੱਝ ਦਾ ਕਰੰਟ ਲੱਗਣ ਨਾਲ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰ ਸਦਮੇ ਦੇ ਵਿੱਚ ਨੇ, ਕਿਉਂਕਿ ਬੜੇ ਮਿਹਨਤ ਦੇ ਨਾਲ ਇਨਸਾਨ ਅ, ਪਸ਼ੂ ਪਾਲਦਾ ਹੈ। ਕਾਫੀ ਆਸ ਹੁੰਦੀ ਹੈ ਕਿ ਅ, ਉਸਦੇ ਲੱਖਾਂ ਰੁਪਏ ਕੀਮਤ ਉਸਦੀ ਪਏਗੀ, ਪਰ ਹੋਇਆ ਕੀ ਹੈ, ਪੂਰੀ ਗੱਲਬਾਤ ਕਰਾਂਗੇ। ਜਿਨ੍ਹਾਂ ਦੀ ਮੱਝ ਸੀ, ਜਿਨ੍ਹਾਂ ਦੇ ਘਰ ਦੇ ਉੱਪਰ ਤਾਰ ਨਿਕਲਦੀਆਂ ਨੇ, ਕਿੰਨੇ ਕੁ ਘਰ ਨੇ ਉਹ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਗੁਰਮੀਤ ਸਿੰਘ ਹੈ।
ਗੁਰਮੀਤ ਸਿੰਘ ਜੀ, ਕਿੰਨੇ ਘਰ ਨੇ ਜਿਨ੍ਹਾਂ ਦੇ ਘਰ ਦੇ ਨਜ਼ਦੀਕ ਬਿਲਕੁਲ ਤਾਰਾਂ ਨਿਕਲਦੀਆਂ ਨੇ ਤੇ ਕਿੰਨਾ ਕੁ ਵੱਡਾ ਖਤਰਾ ਤੁਹਾਨੂੰ ਇਹਨਾਂ ਤਾਰਾਂ ਤੋਂ?
ਅੱਠ ਘਰ ਹੈ ਜੀ।
ਅੱਠ ਘਰ ਹੈ।
ਹਾਂਜੀ।
ਅੱਛਾ, ਇਹਨਾਂ ਤਾਰਾਂ ਨੂੰ ਪਾਏ ਹੋਏ ਕਿੰਨੇ ਕੁ ਸਾਲ ਹੋ ਗਏ? ਘਰ ਕਿੰਨੇ ਸਾਲ ਹੋ ਗਏ ਤੁਹਾਡੇ?
ਪੰਜਾਹ ਸਾਲ ਹੋ ਗਏ ਜੀ।
ਪੰਜਾਹ ਸਾਲ ਹੋ ਗਏ।
ਹਾਂਜੀ।
ਘਰ ਬਾਅਦ ਚ ਬਣੇ ਤੁਹਾਡੇ?
ਹਾਂਜੀ।
ਰਾਤ ਮੱਝ ਮਰੀ ਹੈ ਤੁਹਾਡੀ, ਅਹ ਕਿੰਨੇ ਕੁ ਲੱਖ ਦੀ ਸੀ?
ਹਾਂਜੀ ਹਾਂਜੀ। ਲੱਖ ਸਵਾ ਲੱਖ ਦੇ ਦੀ ਜੀ।
ਲੱਖ ਸਵਾ ਲੱਖ।
ਹਾਂਜੀ।
ਤੇ ਕਈ ਵਾਰ ਦੱਸਿਆ ਜਾ ਰਿਹਾ, ਤੁਸੀਂ ਮਹਿਕਮੇ ਨੂੰ ਲਿਖ ਕੇ ਵੀ ਦਿੱਤਾ ਸ਼ਿਕਾਇਤ, ਲ- ਲਿਖਤੀ ਤੌਰ ਤੇ, ਪੈਸੇ ਭਰਾਏ ਹੋਏ ਤੇ ਤਾਰਾਂ ਦੇ?
ਹਾਂਜੀ। ਹਾਂਜੀ ਹਾਂ, ਤਾਰਾਂ ਦੇ ਪੈਸੇ ਭਰਾਏ ਵੇ ਜੀ।
ਕਿੰਨੇ ਮਹੀਨੇ ਹੋ ਗਏ?
ਚਾਰ ਮਹੀਨੇ ਹੋ ਗਏ ਜੀ।
ਕੋਈ ਅਧਿਕਾਰੀ ਨਹੀਂ ਆਇਆ?
ਨਾ ਜੀ ਨਾ, ਕੋਈ ਨਹੀਂ ਆਇਆ, ਪੁੱਛਦਾ ਵੀ ਨਹੀਂ ਹੈ ਕੋਈ ਆਣ ਕੇ।
ਹੁਣ ਰਾਤ
ਰਾਤ ਨੂੰ ਜੈ ਸਾਹਿਬ ਨੂੰ ਫੋਨ ਕਰਿਆ, ਜੈ ਸਾਹਿਬ ਉਲਟਾ ਸਿੱਧਾ ਬੋਲਿਆ ਸਾਨੂੰ।
ਕਿਆ ਕਹਿੰਦਾ?
ਸਾਡੇ ਬੰਦਿਆਂ ਨੂੰ, ਪੰਚਾਇਤ ਕੇ ਬੰਦਿਆਂ ਨੂੰ ਬਹੁਤ ਗਾਲਾਂ ਗਲੋਚ ਕੱਢੀਆਂ ਜੀ ਇਹਨਾਂ ਨੇ।
ਕਹਿੰਦੇ ਅਸੀਂ
ਅੱਛਾ।
ਹਾਂਜੀ।
ਕਹਿੰਦੇ ਅਸੀਂ ਤਾਂ ਨਹੀਂ ਮਾਰੀ ਏਦਾਂ।
ਮਾਤਾ ਜੀ ਸਾਡੇ ਨਾਲ ਨੇ, ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਮੱਝ ਨੂੰ ਪਾਲਿਆ। ਮਾਤਾ ਜੀ, ਜਦੋਂ ਕੋਈ ਜਾਨਵਰ, ਭਾਵੇਂ ਕੋਈ ਕੁੱਤਾ ਹੋਵੇ, ਭਾਵੇਂ ਮੱਝ ਹੋਵੇ, ਭਾਵੇਂ ਕੋਈ ਹੋਰ ਜਾਨਵਰ ਹੋਵੇ, ਘਰ ਦੇ ਵਿੱਚ ਇੱਕ ਮੈਂਬਰ ਬਣ ਜਾਂਦਾ ਹੈ, ਬੜਾ ਪਿਆਰ ਪੈ ਜਾਂਦਾ ਉਸ ਦੇ ਨਾਲ। ਪਰ ਜਦੋਂ ਰਾਤ ਮੌਤ ਹੋਈ ਹੈ ਇਸ ਦੀ, ਬੜਾ ਤੁਸੀਂ ਵੀ ਸਦਮੇ ਦੇ ਵਿੱਚੋਂ, ਕਿਉਂਕਿ ਇੱਕ ਆਸ ਸੀ ਤੁਹਾਨੂੰ ਕਿ ਲੱਖ ਸਵਾ ਲੱਖ ਦੀ ਹੁਣ ਮੱਝ ਸਾਡੀ ਬਣ ਗਈ, ਸੂਣ ਵਾਲੀ ਹੈ, ਪਰ ਕਰੰਟ ਲੱਗਦਾ ਹੈ। ਤਾਂ ਅੱਜ ਇੱਕ ਜਾਨਵਰ ਦੀ ਮੌਤ ਹੋਈ ਹੈ, ਤਾਂ ਲੱਗਦਾ ਹੈ ਕੱਲ੍ਹ ਨੂੰ ਕੋਈ ਨਾ ਕੋਈ ਇਨਸਾਨ ਦੀ ਮੌਤ ਵੀ ਹੋ ਸਕਦੀ ਹੈ ਤੁਹਾਡੇ ਘਰਾਂ ਦੇ ਨਜ਼ਦੀਕ।
ਹਾਂਜੀ, ਚਾਰ ਸਾਲ ਹੋ ਗਏ ਤੇ ਜੀ ਮੈਨੂੰ ਪਾਲਦੀ ਨੂੰ ਪੱਠੀ ਨੂੰ।
ਹੂੰ।
ਹੁਣ ਜੀ ਮਹੀਨੇ ਥਾਈ ਸੂਣਾ ਤੈਨੇ,
ਹੂੰ।
ਪਰ ਉੱਪਰ ਤੇ ਤਾਰ ਲਾ ਕੇ ਕਰੰਟ।
ਕੋਈ ਨਹੀਂ, ਰੋਣਾ ਨਹੀਂ। ਹੋਰ ਹੈਗੇ ਡੰਗਰ ਤੁਹਾਡੇ ਕੋਲ?
ਹਾਂਜੀ, ਦੋ ਹੋਰ।
ਉਹਨਾਂ ਦਾ ਵੀ ਬਚਾਅ ਹੋ ਗਿਆ?
ਹਾਂਜੀ, ਉਹਨਾਂ ਦਾ ਪਿੱਛਾ ਉਹ ਵੀ ਜੀ ਪਿੰਡ ਦਿਆਂ ਨੇ ਦਮਾ ਦਮ ਤਾਰ ਚੱਕ ਕੇ ਖੋਲੀ।
ਹੂੰ। ਹੂੰ।
ਹਾਂਜੀ, ਸਾਨੂੰ ਮੇਰੀ ਝੋਟੀ ਦਾ ਇਨਸਾਫ ਮਿਲਣਾ ਚਾਹੀਦਾ।
ਪੁਲਿਸ ਨੂੰ ਕਰੀ ਸ਼ਿਕਾਇਤ ਇਸ ਬਾਰੇ?
ਹਾਂਜੀ, ਕਰੀ ਤੀ, ਰਾਤ ਗਏ ਤੇ ਜੀ, ਪਰ ਉਹਨਾਂ ਨੇ ਵੀ ਰਾਤ ਕੋਈ ਉਹ ਨਹੀਂ ਕਰਿਆ।
ਹੂੰ। ਇਹਦਾ ਕਸੂਰਵਾਰ ਕੌਣ ਲੱਗਦਾ ਹੈ ਕਿ ਗਲਤੀ ਕਿਸ ਦੇ ਕਾਰਨ ਹੋਇਆ ਇਹ ਸਾਰਾ ਕੁਝ?
ਇਹ ਬਿਜਲੀ ਵਾਲਿਆਂ ਦੇ ਜੀ ਇੰਨੀ ਦੇਰ ਹੋ ਗਈ ਜੀ, ਅਸੀਂ ਪੈਸੇ ਭਰੇ ਵੇ, ਜਿੰਨੇ ਜਿੰਨੇ ਮੰਗੇ ਸੀ ਉਹਨੇ ਉਹਨੇ ਦਿੱਤੇ ਸਾਰਿਆਂ ਨੇ ਇਕੱਠੇ ਕਰਕੇ, ਪਰ ਬਿਜਲੀ ਵਾਲਿਆਂ ਨੇ ਸਾਨੂੰ ਕੋਈ ਉਹ ਨਹੀਂ ਦਿੱਤਾ ਰਾਹ।
ਹੂੰ। ਹੂੰ। ਹੂੰ।
ਹਾਂਜੀ।
ਆਸ ਸੀ ਕਿਤੇ ਨਾ ਕਿਤੇ ਹੁਣ ਮੱਝ ਸੂਣ ਤੋਂ ਬਾਅਦ ਦੁੱਧ ਵੀ ਹੋਏਗਾ ਘਰ, ਕਿਉਂਕਿ ਇੱਕ ਛੋਟੇ ਜਾਨਵਰ ਤੋਂ ਲੈ ਕੇ ਵੱਡਾ ਕੀਤਾ ਤੁਸੀਂ, ਕਾਫੀ ਮੁਸ਼ਕਲਾਂ ਹੁੰਦੀਆਂ ਜਾਨਵਰ ਨੂੰ ਪਾਲਣ ਵਾਸਤੇ।
ਹਾਂਜੀ। ਮੈਂ ਤਾਂ ਜੀ ਸ਼ੂਗਰ ਦੀ ਮਰੀਜ਼ ਹਾਂ, ਮੈਂ ਤਾਂ ਲੱਤਾਂ ਤੇ ਵੀ ਨੀ ਤੁਰ ਹੁੰਦਾ, ਬਹੁਤ ਔਖੇ ਰੱਖ ਲੈ ਗਏ।
ਕੋਈ ਨਹੀਂ, ਰੋਣਾ ਨਹੀਂ ਹੈ, ਕੋਈ ਗੱਲ ਨਹੀਂ, ਇਨਸਾਫ ਤੁਹਾਨੂੰ ਦਵਾਵਾਂ, ਕੋਈ ਚੱਕਰ ਨਹੀਂ। ਤਾਂ ਇਹ ਪਿੰਡ ਵਾਸੀ ਵੀ ਨਾਲ ਖੜੇ ਨੇ, ਤੁਸੀਂ ਦੇਖੋ ਕਿ ਨਾਲ ਦਿਖਾ ਦਿਓ। ਮੌਤ ਦਾ ਦੁੱਖ ਕਈ ਲੋਕ ਨਹੀਂ ਮਨਾਉਂਦੇ, ਪਰ ਜਦੋਂ ਜਿਸਨੇ ਪਾਲਿਆ ਹੋਵੇ ਹੱਥਾਂ ਦੇ ਨਾਲ, ਜਿਸਨੇ ਇੱਕ ਪਰਵਰਿਸ਼ ਕੀਤੀ ਹੋਵੇ ਬੱਚਿਆਂ ਦੀ ਤਰ੍ਹਾਂ, ਤਾਂ ਜਦੋਂ ਮਰਦਾ ਹੈ ਅੱਖਾਂ ਸਾਹਮਣੇ ਤੜਫ ਤੜਫ ਕੇ, ਤਾਂ ਬੜਾ ਦੁੱਖ ਹੁੰਦਾ ਹੈ। ਤਾਂ ਨਾਲ ਦੀ ਨਾਲ ਪਿੰਡ ਦੇ ਸਾਬਕਾ ਸਰਪੰਚ ਸਾਡੇ ਨਾਲ ਨੇ। ਸਰਪੰਚ ਸਾਹਿਬ, ਬੜਾ ਮੰਦਭਾਗੀ ਗੱਲ ਹੈ ਕਿ ਅੱਜ ਇੱਕ ਮੱਝ ਦੀ ਮੌਤ ਹੋਈ ਹੈ, ਪਰ ਆਉਣ ਵਾਲੇ ਦਿਨਾਂ 'ਚ ਜਿਸ ਤਰੀਕੇ ਨਾਲ ਹਾਲਾਤ ਨੇ ਕਿ ਅੱਠ ਦਸ ਘਰਾਂ ਦੇ ਉੱਪਰੋਂ ਤਾਰਾਂ ਨਿਕਲ ਰਹੀਆਂ ਨੇ, ਤਾਂ ਕਿਸੇ ਇਨਸਾਨ ਦੀ ਮੌਤ ਵੀ ਫਿਰ ਤਿਆਰ ਹੈ।
ਹਾਂਜੀ ਹਾਂਜੀ, ਹੋ ਸਕਦੀ ਜੀ, ਹੋ ਸਕਦੀ, ਜ਼ਰੂਰ ਹੋ ਸਕਦੀ ਜੀ। ਰਾਤ ਬਚ ਗਏ।
ਹੂੰ। ਹੂੰ।
ਉਹ ਤਾਂ ਮੱਝ ਦੀ ਜੇ ਕੋਈ ਬੰਦਾ ਹੁੰਦਾ ਜਾਂ ਕੋਈ ਬੱਚਾ ਹੁੰਦਾ, ਉਹਦੇ ਵੀ ਲੱਗ ਕਰੰਟ ਲੱਗ ਸਕਦਾ ਸੀ।
ਹੂੰ।
ਅਸੀਂ ਮੌਕੇ ਤੇ ਮੌਜੂਦ ਸੀ, ਐਸੇ 'ਚ ਕਰੰਟ ਲੱਗਿਆ ਸੀ।
ਅੱਛਾ। ਹੂੰ।
ਅਸੀਂ ਚੰਗਿਆੜੇ ਨਿਕਲੇ ਸੀ ਪੂਰੇ।
ਅੱਛਾ, ਫਿਰ ਤੇ ਜੇ ਕਿਸੇ ਹੱਥ ਲਾਉਂਦਾ ਉਹ ਵੀ ਬਚਾਅ ਹੋ ਗਿਆ, ਨਹੀਂ ਤਾਂ ਫਿਰ ਕਿਸੇ ਬੰਦੇ ਦੀ ਵੀ ਜਾਨ।
ਹਾਂਜੀ ਹਾਂ। ਲੱਗਦਾ ਸੀ ਡੰਡਿਆਂ ਗੱਲ ਚੱਕਿਆ ਜੀ, ਉਹ ਤੇ ਸੰਗਲ ਤੇ ਗਿਰ ਗਈ, ਡੰਡਿਆਂ ਗੱਲ ਚੱਕੀ ਤਾਰ।
ਅੱਛਾ।
ਹਾਂਜੀ।
ਅੱਛਾ, ਕਿੰਨੇ ਕੁ ਮਹੀਨੇ ਹੋ ਗਏ ਤੁਹਾਡੇ ਨਾ ਅੱਠ ਦਸ ਘਰਾਂ ਨੇ ਲਿਖ ਕੇ ਦਿੱਤਾ ਹੋਇਆ ਬਿਜਲੀ ਮਹਿਕਮੇ ਨੂੰ, ਜਾਂ ਪੈਸੇ ਕਿੰਨੇ ਕੁ ਭਰੇ ਹੋਏ ਆ ਉੱਥੇ?
ਇਹਨੂੰ
ਸੱਚ ਹੈ ਗੱਲ, ਝੂਠ ਹੈ?
ਹਾਂਜੀ ਹਾਂ, ਤਕਰੀਬਨ ਚਾਰ ਮਹੀਨੇ ਹੋ ਗਏ।
ਹਾਂ।
ਤਿੰਨ ਲੱਖ ਰੁਪਏ ਭਰਤੇ ਇਹਦਾ।
ਹਾਂ।
ਬਕਾਇਦਾ ਰਸੀਦਾਂ ਵੀ ਸਾਡੇ ਕੋਲ ਹੈਗੀਆਂ ਪੂਰੀਆਂ, ਲਿਖਤੀ ਪ੍ਰਪੋਜ਼ਲ ਸਾਰਾ ਪਾਸ ਹੋਇਆ ਵਾ।
ਅੱਛਾ। ਹੂੰ।
ਤੇ ਜੇਈ ਸਾਹਿਬ ਐਕਸ਼ਨ ਐਸਡੀਓ ਨੂੰ ਵੀ ਕਹਿ ਲਿਆ, ਪਰ ਕੋਈ ਕਾਰਵਾਈ ਨਹੀਂ ਹੋਈ।
ਅੱਛਾ, ਕੋਈ ਸੁਣਵਾਈ ਨਹੀਂ।
ਨਹੀਂ ਜੀ,
ਰਾਤ ਜਦੋਂ ਤਾਰਾਂ ਟੁੱਟੀਆਂ, ਕੋਈ ਜੇਈ ਐਸਡੀਓ ਮੌਕੇ ਤੇ ਪਹੁੰਚਿਆ?
ਕੋਈ ਨਹੀਂ ਆਇਆ ਜੀ, ਕੋਈ ਨਹੀਂ ਆਇਆ।
ਕੋਈ ਨਹੀਂ ਪਹੁੰਚਿਆ।
ਫੋਨ ਵੀ ਕਰਿਆ ਪਰ ਫੋਨ ਤੇ ਵੀ ਗਲਤ ਹੀ ਬੋਲੇ ਉਹ।
ਹੂੰ।
ਪਰ ਉਹ ਗੱਲ ਨਹੀਂ ਬਣੀ ਹੈਗੀ।
ਹਾਂਜੀ ਹਾਂ, ਮੌਕੇ ਤੇ ਕੋਈ ਨਹੀਂ ਪਹੁੰਚਿਆ।
ਪਰ ਇੱਕ ਦੱਸਿਆ ਹੀ ਜਾ ਰਿਹਾ ਕਿ ਪੰਜਾਹ ਸਾਲ ਤੋਂ ਪੁਰਾਣੀਆਂ ਤਾਰਾਂ ਪਈਆਂ ਹੋਈਆਂ ਨੇ, ਘਰ ਬਾਅਦ ਚ ਬਣਾਏ ਆ, ਕਿ ਉਸ ਸਮੇਂ ਤੁਸੀਂ ਘਰ ਬਣਾਉਂਦੇ ਹੋ ਸੋਚਿਆ ਨਹੀਂ ਕਿ ਅਸੀਂ ਘਰ ਕਿੱਥੇ ਬਣਾ ਰਹੇ ਹਾਂ?
ਨਹੀਂ ਦੇਖੋ, ਘਰ ਤਾਂ ਹੁਣ ਜਿਹੜੀ ਜਗ੍ਹਾ ਉੱਥੇ ਹੀ ਬਣਾਉਣਾ ਹੈ ਜੀ, ਜਿਹੜੀ ਬੰਦੇ ਕੋਲ ਜਗ੍ਹਾ ਘਰ ਤਾਂ ਬਣਾਉਣੀ ਜੀ।
ਹੂੰ
ਹੁਣ ਤਾਰਾਂ ਦਾ ਤਾਂ ਘੱਟੋ ਘੱਟ ਦਸ ਸਾਲ ਸਰਪੰਚ ਮੈਂ ਵੀ ਰਹਿ ਲਿਆ, ਉਦੋਂ ਤੋਂ ਵੀ ਚੱਲ ਰਿਹਾ ਕਹਿਣਾ ਇਹਨਾਂ ਨੂੰ ਵੀ ਬਾਹਰ ਕੱਢ ਦੋ, ਬਾਹਰ ਕੱਢ ਦੋ, ਪਰ ਕੱਢ ਨਹੀਂ ਰਹੇ ਹੈ।
ਹੂੰ ਹੂੰ
ਹੁਣ ਜਿੰਨੇ ਵੀ ਘਰ ਸਾਰਿਆਂ ਨੇ ਪੈਸੇ ਭਰਤੇ, ਫਿਰ ਵੀ ਚਾਰ ਮਹੀਨੇ ਹੋ ਗਏ, ਹੁਣ ਤੱਕ ਤਾਰਾਂ ਨਹੀਂ ਚੇਂਜ ਕਰ ਰਹੇ।
ਹੂੰ ਹੁਣ ਤੁਸੀਂ ਪੁਲਿਸ ਰਿਪੋਰਟ ਵੀ ਕਰਾਈ ਹੈ, ਕਿਹਦੇ ਖਿਲਾਫ ਕਰਾਈ ਹੈ?
ਹਾਂਜੀ, ਪੁਲਿਸ ਮਹਿਕਮੇ ਦੇ ਖਿਲਾਫ ਕਰਾਈ ਬਿਜਲੀ ਵਿਭਾਗ ਦੇ।
ਬਿਜਲੀ ਵਿਭਾਗ ਜ਼ਿੰਮੇਵਾਰ ਉਹ ਮੰਨਦੇ ਹੋ ਤੁਸੀਂ?
ਹਾਂਜੀ ਹਾਂ, ਉਹਨਾਂ ਦੀ ਜ਼ਿੰਮੇਵਾਰੀ ਹੈ ਜੀ, ਜਦੋਂ ਉਹਨਾਂ ਦੀ ਤਾਰਾਂ ਗੱਲ ਮੱਝ ਮਰੀ ਆ, ਕਰੰਟ ਲੱਗਾ, ਜ਼ਿੰਮੇਵਾਰ ਤਾਂ ਉਹੀ ਹੈ ਜੀ।
ਹੂੰ। ਅੱਛਾ, ਕਿੰਨਾ ਖਤਰਾ ਹੈ ਬਾਈ ਜੀ ਬੰਦਿਆਂ ਨੂੰ ਵੀ, ਕਿਉਂਕਿ ਅੱਠ ਘਰ ਨੇ, ਬੱਚੇ ਵੀ ਨੇ ਤੁਹਾਡੇ, ਕਿਉਂਕਿ ਅਸੀਂ ਦੇਖਿਆ ਕਿ ਦੂਜੀ ਮੰਜ਼ਿਲ ਕਈਆਂ ਕੋਲ ਹੈ, ਤਾਂ ਬੱਚੇ ਉੱਪਰੋਂ ਕੋਈ ਤਾਰ ਸੁੱਟ ਦਿੰਦੇ ਨੇ, ਕੋਈ ਲੋਹੇ ਤਾਰ ਸੁੱਟ ਦਿੰਦੇ ਨੇ, ਉਹਨਾਂ ਦਾ ਵੱਡਾ ਖਤਰਾ ਹੈ।
ਹਾਂਜੀ ਹਾਂਜੀ। ਹਾਂ, ਟੱਚ ਹੋ ਸਕਦੇ। ਹਾਂਜੀ, ਬੜਾ ਖਤਰਾ ਹੈ ਜੀ, ਬਹੁਤ ਖਤਰਾ ਹੈ।
ਹੂੰ
ਅੱਠ ਘਰ ਪੈਂਦੇ ਆ ਜੀ।
ਹੂੰ
ਕਾਫੀ ਵਾਰੀ ਮਹਿਕਮੇ ਦੇ ਕੋਲ ਜਾਂਦੇ ਆ, ਪਰ ਕੋਈ ਸੁਣਵਾਈ ਨਹੀਂ ਹੁੰਦੀ।
ਹੂੰ ਕੋਈ ਸੁਣਵਾਈ ਨਹੀਂ।
ਨਹੀਂ ਜੀ ਨਹੀਂ।
ਪਰ ਹੁਣ ਲੱਗਦਾ ਕਿ ਮਾਮਲਾ ਦਰਜ ਹੋਣਾ ਚਾਹੀਦਾ।
ਦੋ ਲੱਖ ਚੁਰਾਸੀ ਹਜ਼ਾਰ ਰੁਪਇਆ ਅਸੀਂ ਭਰ ਚੁੱਕੇ ਜੀ ਇਹਦਾ।
ਅੱਛਾ,
ਹਾਂਜੀ।
ਕੀ ਕਹਿ ਰਹੇ ਫਿਰ ਹੁਣ ਬਿਜਲੀ ਡਿਪਾਰਟਮੈਂਟ?
ਬਸ ਆਣੇ ਆ, ਸਮਾਨ ਨਹੀਂ ਹੈਗਾ ਸਾਡੇ ਕੋਲ, ਬੰਦੇ ਨਹੀਂ ਹੈਗਾ।
ਹੂੰ
ਸੱਠ ਹਜ਼ਾਰ ਰੁਪਇਆ ਠੇਕੇਦਾਰ ਦਾ ਮੰਗਦੇ ਆ, ਪ੍ਰਾਈਵੇਟ ਠੇਕੇਦਾਰ ਵੀ ਦਿੱਤਾ ਜੀ ਉਹਨਾਂ ਨੂੰ, ਫਿਰ ਵੀ ਨਹੀਂ ਕੋਈ ਤਾਰ ਨਹੀਂ ਆ ਰਹੀ ਜੀ।
ਹੂੰ ਕੋਈ ਤਾਰ ਨਹੀਂ।
ਨਾ।
ਤਾਂ ਐਸਡੀਓ ਬਿਜਲੀ ਵਿਭਾਗ ਸਾਡੇ ਨਾਲ ਹੋਣਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਪੂਰੇ ਮਾਮਲੇ ਬਾਰੇ ਉਹ ਕੀ ਕਹਿ ਰਹੇ ਨੇ, ਕਿਉਂਕਿ ਪਿੰਡ ਵਾਸੀ ਖੜੇ ਨੇ, ਬੜਾ ਮੁਸ਼ਕਲ ਸਮਾਂ ਹੈ, ਕਿਉਂਕਿ ਅੱਜ ਇੱਕ ਮੱਝ ਦੀ ਮੌਤ ਹੋਈ ਹੈ, ਕੱਲ੍ਹ ਇਨਸਾਨ ਦੀ ਮੌਤ ਹੋ ਸਕਦੀ ਹੈ। ਤਾਂ ਇਸ ਨੂੰ ਲੈ ਕੇ ਐਸਡੀਓ ਸਾਹਿਬ।
ਹੈਲੋ, ਹਾਂਜੀ।
ਹਾਂਜੀ ਸਰ, ਮੈਂ H N one news channel ਤੋਂ ਹਰਤੇਜ ਸਿੰਘ ਬੋਲ ਰਿਹਾ ਜੀ।
ਹਾਂਜੀ ਹਾਂਜੀ।
ਸਰ, ਇੱਕ ਨਾ ਪਿੰਡ ਧਨੌੜਾ ਦੇ ਵਿੱਚ ਮੱਝ ਮਰ ਗਈ ਕਰੰਟ ਲੱਗਣ ਨਾਲ, ਤਾਰਾਂ ਜਿਹੜੀਆਂ ਘਰਾਂ ਦੇ ਨਜ਼ਦੀਕ ਨੂੰ ਨਿਕਲਦੀਆਂ ਨੇ, ਅੱਠ ਘਰ ਨੇ ਜਿਹਦੇ ਨਾਲ ਪੀੜਤ ਲੋਕ ਨੇ ਇਹ, ਕਿ ਕਦੇ ਵੀ ਸਾਡੇ ਬੰਦਿਆਂ ਦੀ ਵੀ ਮੌਤ ਹੋ ਸਕਦੀ ਹੈ, ਅੱਜ ਮੱਝ ਦੀ ਮੌਤ ਹੋਈ ਹੈ।
ਅੱਛਾ ਜੀ। ਹਾਂ ਹਾਂ। ਹੂੰ।
ਕਿਵੇਂ ਦੇਖਦੇ ਹੋ ਕਿ ਇਹ ਕਿਹੜੇ ਚਾਰ ਮਹੀਨੇ ਹੋ ਗਏ ਪੈਸੇ ਭਰਾਏ ਹੋਏ ਨੇ ਤਾਰਾਂ ਦੇ, ਫਿਰ ਉਹਦੇ ਬਾਵਜੂਦ ਕਿਉਂ ਨਹੀਂ ਪਾਇਆ ਜਾ ਰਿਹਾ? ਕਿੱਥੇ ਅੜਿੱਕਾ ਅੜਿਆ ਹੋਇਆ? ਸਮਾਨ ਨਹੀਂ ਤੁਹਾਡੇ ਕੋਲ ਜਾਂ ਫਿਰ ਤੁਹਾਡੇ ਕੋਲ ਬੰਦੇ ਨਹੀਂ ਤੁਹਾਡੇ ਕੋਲ ਪਾਉਣ ਵਾਲੇ?
ਇਹ ਜੇਈ ਹੈ ਗੁਰਦੀਪ ਸਿੰਘ, ਦਸ ਚਾਰ ਸੌ ਨੌ ਨੰਬਰ ਹੈ ਜੀ, ਇਹਦੇ ਨਾਲ ਜਰਾ ਗੱਲ ਕਰੋ।
ਸਰ ਤੁਸੀਂ ਸੀਨੀਅਰ ਹੋ ਜੀ, ਤੁਸੀਂ ਤਾਂ ਸਰ ਸੀਨੀਅਰ ਤੁਸੀਂ ਹੋ, ਤੁਹਾਡੇ ਕੋਲੇ ਜਮ੍ਹਾਂ।
ਏਰੀਆ ਦਾ ਜੇਈ ਹੈ। ਨਹੀਂ, ਸੀਨੀਅਰ ਤਾਂ ਮੈਂ ਠੀਕ ਹੈ, ਹੈਗਾ ਹੀ ਹੈ ਜੀ, ਪਰ ਜਿਹੜੇ ਹੁਣ ਇਹ ਕੰਮ ਹੈ ਛੋਟੇ ਮੋਟੇ ਜੇਈ ਨਾਲ ਸੰਬੰਧਿਤ ਹੈ, ਜੇਈ ਨਾਲ ਕਰੋ ਗੱਲ।
ਹਾਂਜੀ ਸਰ, ਛੋਟਾ ਕੰਮ ਨਹੀਂ ਜੀ ਹੈ ਇਹ, ਇਹ ਸਮਝ ਲਓ ਕਿ ਅੱਜ ਮੱਝ ਦੀ ਜਗ੍ਹਾ ਬੰਦਾ ਹੀ ਮਰ ਸਕਦਾ ਸੀ।
ਹਾਂ ਹਾਂ।
ਇਹ ਤੁਸੀਂ ਇਹਦੇ ਬਾਰੇ ਸੀਰੀਅਸ ਦੱਸੋ ਕੀ ਕਰ ਸਕਦੇ ਹੋ, ਕੀ ਕਰੋਗੇ, ਕਦੋਂ ਤੱਕ ਤਾਰਾਂ ਪੈਣਗੀਆਂ? ਇਹ ਇਹ ਬਹੁਤ ਸੀਰੀਅਸ ਮੈਟਰ ਹੈ ਜੀ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ।
ਆਹੋ, ਚਲੋ ਸਮਾਨ ਤਾਂ ਮੇਰੇ ਖਿਆਲ ਦਾ ਆ ਗਿਆ, ਕੇਬਲ ਦਾ ਕੋਈ ਇਸ਼ੂ ਹੈ, ਜੇਈ ਨਾਲ ਮੇਰੀ ਹੋਈ ਸੀ ਗੱਲ।
ਸਰ ਬਸ ਨਹੀਂ, ਬਿਲਕੁਲ ਮੈਂ ਤੁਹਾਡੀ ਗੱਲ ਸਮਝ ਗਿਆ, ਕੇਬਲ ਦਾ ਕੋਈ ਇਸ਼ੂ ਹੈ ਤਾਂ ਚਾਰ ਮਹੀਨੇ ਹੋ ਗਏ ਸਰ, ਇਹ ਲੋਕ ਖੜ੍ਹੇ ਨੇ, ਸਾਰਾ ਪਿੰਡ ਇਕੱਠਾ ਹੋਇਆ ਇੱਥੇ।
ਤੇ ਕੇਬਲ ਦਾ ਇਸ਼ੂ ਹੈ।
ਅਸੀਂ ਤਾਂ ਇਹਨਾਂ ਦੀ ਮਜਬੂਰੀ ਸਮਝਣ ਵਾਸਤੇ ਤੁਹਾਡੇ ਕੋਲ ਮਾਮਲਾ ਪਹੁੰਚਾਉਣ ਵਾਸਤੇ ਆਏ ਹਾਂ ਕਿ ਇਹਨਾਂ ਦਾ ਬਿਲਕੁਲ ਮੈਟਰ ਬਹੁਤ ਸੀਰੀਅਸ ਹੈ, ਕਿਸੇ ਬੰਦੇ ਦੀ ਮੌਤ ਹੋ ਸਕਦੀ ਹੈ, ਬੱਚੇ ਦੀ ਮੌਤ ਹੋ ਸਕਦੀ ਹੈ, ਉਸ ਤੋਂ ਬਾਅਦ ਧਰਨੇ ਪ੍ਰਦਰਸ਼ਨ ਹੋਣਗੇ, ਉਹ ਗੱਲ ਸਹੀ ਨਹੀਂ ਲੱਗਦੀ।
ਹਾਂ। ਹੂੰ। ਹਾਂ ਹਾਂ, ਨਹੀਂ ਨਹੀਂ।
ਉਸ ਤੋਂ ਪਹਿਲਾਂ ਕਿਉਂ ਨਹੀਂ ਕਾਰਵਾਈ ਕਰੀ ਜਾ ਰਹੀ?
ਹੂੰ।
ਕੋਈ ਨਹੀਂ, ਮੈਂ ਕਰਦਾ ਗੱਲ, ਪਤਾ ਦੇਖਦਾ ਕਿਆ ਇਸ਼ੂ ਹੈ।
ਕਦੋਂ ਤੱਕ ਸਰ, ਇਹ ਲੋਕ ਸੁਣ ਰਹੇ ਨੇ, ਸਪੀਕਰ ਔਨ ਹੈ, ਲਾਈਵ ਤੁਸੀਂ ਜੁੜੇ ਹੋ, ਕਦੋਂ ਤੱਕ ਤਾਰਾਂ ਬਦਲ ਹੋ ਜਾਣਗੀਆਂ?
ਹਾਂ ਹਾਂ, ਕੋਈ ਨਹੀਂ।
ਤਾਂ ਵਾਅਦਾ ਕਰਕੇ ਜਾਓ ਅੱਜ ਲੋਕਾਂ ਨਾਲ, ਤੁਹਾਨੂੰ ਸੁਣ ਰਹੇ ਨੇ ਸਾਰੇ ਜੀ।
ਹਾਂ, ਕੋਈ ਨੀ, ਮੈਂ ਕਰਦਾ। ਕੱਲ ਮੰਡੇ ਹੈ, ਕੱਲ ਮੈਂ ਸੀਨੀਅਰ ਅਫਸਰ ਨਾਲ ਗੱਲ ਕਰਦਾ, ਦੇਖਾਂ ਵੀ ਕਿੱਥੇ ਕਿਆ ਦਿੱਕਤ ਹੈ, ਕਰਾਉਣੀ ਅਰੇਂਜਮੈਂਟ ਇਹਦਾ, ਕੇਬਲ ਦਾ ਇਸ਼ੂ ਹੈ।
ਜੇ ਦੱਸਿਆ ਜਾ ਰਿਹਾ ਕਿ ਮਿਸਬਿਹੇਵ ਨਾਲ ਗੱਲ ਕਰਦਾ ਇਹਨਾਂ ਲੋਕਾਂ ਨਾਲ, ਕਿਉਂਕਿ ਇੱਕ ਗੌਰਮੈਂਟ ਜੌਬ ਤੇ ਦੇਖੋ ਅਫਸਰ ਹੋਵੇ ਤਾਂ ਲੋਕਾਂ ਦਾ ਬਿਲਕੁਲ ਕੰਮ ਕਰਨ ਵਾਲੇ, ਉਹਨਾਂ ਨੂੰ ਤਨਖਾਹਾਂ ਵੀ ਲੋਕਾਂ ਟੈਕਸ ਤੋਂ ਮਿਲਦੀਆਂ ਨੇ, ਪਰ ਇਹ ਕਹਿ ਰਹੇ ਕਿ ਸਾਡੇ ਮਿਸਬਿਹੇਵ ਨਾਲ ਗੱਲ ਕੀਤੀ ਜਦੋਂ ਵੀ ਕੀਤੀ ਉਹਨਾਂ ਨੇ।
ਕੋਈ ਨਹੀਂ। ਹਾਂ। ਹਮ, ਕਿਹਨੇ ਜੀ?
ਜੇਈ ਸਾਹਿਬ ਨੇ ਜੀ।
ਹਾਂ, ਨਹੀਂ, ਜੇਈ ਨੂੰ ਮੈਂ ਪੁੱਛ ਲੈਂਦਾ ਜੀ, ਮੈਂ ਪੁੱਛ ਲੈਂਦਾ ਜੇਈ ਨੂੰ ਜੇ ਕੋਈ ਏਦਾਂ ਦੀ ਗੱਲ ਹੈ।
ਥੋੜਾ ਸਖਤ ਕਰੋ ਜੀ, ਪਤਾ ਚੱਕਰ ਹੈ ਜੀ, ਸਰਕਾਰ ਬਾਰ-ਬਾਰ ਇਹ ਕਹਿ ਰਹੀ ਹੈ ਕਿ ਸਾਡੀ ਬਦਨਾਮੀ ਹੋ ਰਹੀ ਹੈ ਜਦੋਂ ਲੋਕਾਂ ਦੇ ਕੰਮ ਨਹੀਂ ਹੁੰਦੇ, ਤਾਂ ਥੋੜਾ ਸੀਰੀਅਸ ਲੈ ਕੇ ਇਸ ਮੈਟਰ ਨੂੰ ਜੋ ਤੁਸੀਂ ਨਜਿੱਠੋ।
ਕੋਈ ਨਹੀਂ। ਹਾਂ, ਕੋਈ ਜ਼ਰੂਰ ਜ਼ਰੂਰ।
ਹਾਂਜੀ ਬਿਲਕੁਲ। ਇਹ ਲ-
ਅੱਜ ਮੈਂ ਕੱਲ ਮੰਡੇ ਕਰਕੇ ਨਾ ਕਾਰਵਾਈ ਕਰਾਉਣਾ ਇਹਦਾ ਕਰਾਉਣਾ ਜੀ।
ਠੀਕ। ਅੱਛਾ, ਇਹਨਾਂ ਐਸਡੀਓ ਸਾਹਿਬ, ਅੱਛਾ, ਜਿਹੜੀ ਇਹਨਾਂ ਦੀ ਮੱਝ ਮਰੀ ਹੈ ਹੁਣ ਕਰੰਟ ਲੱਗਣ ਕਾਰਨ, ਕਿਉਂਕਿ ਚਲੋ ਲੇਟ ਚਾਹੇ ਤੁਹਾਡੇ ਮਹਿਕਮੇ ਵੱਲੋਂ ਹੋਇਆ, ਚਾਹੇ ਕਰੰਟ ਕਿਸ ਤਰੀਕੇ ਨਾਲ ਉਹ ਲੱਗਿਆ, ਪਰ ਇਹਦਾ ਕੋਈ ਮੁਆਵਜ਼ੇ ਦਾ ਹੈ ਤੁਹਾਡੇ ਹੁਣ ਪ੍ਰੋਵੀਜ਼ਨ ਕੋਈ?
ਹਾਂਜੀ ਹਾਂਜੀ। ਚਲੋ ਕੱਲ ਮੈਂ ਕਰਦਾ ਗੱਲ ਜੀ, ਕੱਲ ਕਰਕੇ ਮੈਂ ਤੁਹਾਨੂੰ ਦੱਸਦਾ ਜੋ ਵੀ ਹੈਗਾ।
ਤੁਹਾਡੇ ਕੋਲ ਭੇਜੀਏ ਇਹਨਾਂ ਪੀੜਤ ਬੰਦਿਆਂ ਨੂੰ, ਪਰਿਵਾਰਕ ਮੈਂਬਰਾਂ ਨੂੰ ਜਿਨ੍ਹਾਂ ਦੀ ਮੱਝ ਮਰੀ ਹੈ, ਲੱਖ ਰੁਪਏ ਦੇ ਕਰੀਬ।
ਕੋਈ ਨਹੀਂ, ਜੇਈ ਨੂੰ ਮੈਂ ਕਿਹਾ ਸੀ, ਜੇਈ ਦੀ ਮੈਂ ਡਿਊਟੀ ਲਾਈ ਸੀ, ਮੈਂ ਵੀ ਜੇਈ ਆਇਆ ਵੀ
ਆਇਆ ਨਹੀਂ ਜੇਈ ਤਾਂ ਇੱਕ ਵਾਰ ਨਹੀਂ ਜੀ ਆਇਆ, ਇਹ ਤਾਂ ਬੰਦਾ ਮਰੇ ਤੋਂ ਮੇਰੇ ਖਿਆਲ ਜਦ ਨਹੀਂ ਆਣਾ, ਇਹ ਤਾਂ ਮੇਰੀ ਮੱਝ ਮਰੀ ਹੈ ਜੀ।
ਅੱਛਾ, ਮੈਂ ਪੁੱਛਦਾ ਜੇਈ।
ਹਾਂਜੀ, ਆਇਆ ਹੀ ਨਹੀਂ ਉਹ ਤਾਂ, ਸਵੇਰ ਦੀ ਵੇਟ ਕਰ ਰਹੇ ਨੇ ਬੰਦੇ।
ਅੱਛਾ, ਮੈਂ ਪੁੱਛਦਾ ਜੇਈ ਨੂੰ, ਮੈਂ ਕਿਹਾ ਤਾਂ ਸੀ, ਮੈਂ ਜਾ ਕੇ ਉੱਥੇ ਦੇਖ ਵੀ ਕਿਆ ਦਿੱਕਤ ਹੈ, ਵੀ ਕਿਆ ਪ੍ਰੋਬਲਮ ਹੈ।
ਹਾਂਜੀ ਹਾਂਜੀ।
ਸਟਾਫ ਤਾਂ ਰਾਤੀ ਗਿਆ ਸੀ, ਉਹ ਤਾਂ ਕਰਿਆ ਠੀਕ।
ਇਹ ਰਿਪੋਰਟ
ਮੈਂ ਵੈਸੇ ਪੁੱਛਦਾ ਜੇਈ ਨੂੰ ਮੈਂ ਇੱਕ ਵਾਰੀ।
ਇਹਨੂੰ ਥੋੜਾ ਜਿਹਾ ਤੁਸੀਂ ਸੀਰੀਅਸ ਕਰਕੇ ਇਹ ਤਾਰਾਂ ਬਦਲਾ ਦਿਓ, ਇਹਦੇ ਵਿੱਚ ਕੋਈ ਅਣਗਹਿਲੀ ਨਾ ਹੋਏ, ਠੀਕ ਹੈ ਨਾ ਜੀ?
ਮੈਂ ਪੁੱਛਦਾ ਜੇਈ ਨੂੰ, ਕੋਈ ਨੀ ਕਰਵਾ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕਰਵਾ ਦਿੰਦੇ ਜੀ, ਕਰਵਾ।
ਹਾਂ ਹਾਂ ਬਿਲਕੁਲ, ਠੀਕ ਠੀਕ, ਬਿਲਕੁਲ। ਇਹ ਦੇਖੋ ਤੁਸੀਂ ਐਸਡੀਓ ਸਾਹਿਬ ਸੀ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਕਿ ਜੇਈ ਦੀ ਗਲਤੀ ਲੱਗ ਰਹੀ ਹੈ ਕਿਤੇ ਨਾ ਕਿਤੇ ਹੁਣ।
ਬਸ ਮੁਆਵਜ਼ਾ ਚਾਹੀਦਾ ਹੁਣ। ਦੇਖੋ ਤੁਹਾਨੂੰ ਤੇ ਕਿੰਨਾ ਟਾਈਮ ਹੋ ਗਿਆ ਤਾਰਾਂ ਨੂੰ, ਜਦ ਦਾ ਵੀ ਤਿੰਨ ਚਾਰ ਵਾਰ ਤਾਂ ਮੈਂ ਖੁਦ ਜਾ ਕੇ ਆਇਆ ਬਿਜਲੀ ਬੋਰਡ ਜੇਈ ਨਾਲ।
ਹੂੰ ਹੂੰ ਹਾਂਜੀ ਹਾਂਜੀ।
ਔਰ ਰਾਤ ਵੀ ਫਿਰ ਮੇਰੇ ਨਾਲ ਵੀ ਗੱਲ ਹੋਈ ਹੈ, ਮੈਂ ਹੀ ਜੇਈ ਤੇ ਲਾਈਟ ਬੰਦ ਕਰਵਾਈ ਹੈ।
ਹੂੰ
ਤਾਂ ਜੇਈ ਪਹਿਲਾ ਨੰਬਰ ਤਾਂ ਅ, ਚੰਗੀ ਤਰ੍ਹਾਂ ਗੱਲ ਨਹੀਂ ਕਰੀ ਮੇਰੇ ਨਾਲ, ਕਿਉਂਕਿ ਉਹਨੇ ਡਰਿੰਕ ਕਰੀ ਹੋਈ ਸੀ ਲੱਗ ਰਿਹਾ ਤਾਂ ਫੋਨ 'ਤੇ ਜਿਸ ਤਰ੍ਹਾਂ ਗੱਲ ਕਰ ਰਿਹਾ ਥਾ।
ਹੂੰ ਅੱਛਾ। ਹੂੰ ਹੂੰ
ਤਾਂ ਫਿਰ ਜਿਸ ਤਰ੍ਹਾਂ ਇੱਥੇ ਪਹਿਲੇ ਮੈਂ ਤਾਰਾਂ ਤੂਰਾਂ ਹਟਵਾਈ, ਦੋ ਬੰਦੇ ਹੋਰ ਆਏ, ਫਿਰ ਉਹਨਾਂ ਨੇ ਮੈਸਾਂ ਮੂਸਾਂ ਖੋਲ੍ਹ ਕੇ ਉਹ ਤੋਂ ਬਾਅਦ ਫਿਰ ਲਾਈਟ ਕਟਵਾਈ ਹੈ।
ਹੂੰ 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 ਤਾਂ ਬਿਲਕੁਲ ਤੁਸੀਂ ਦੇਖੋ ਸਰਪੰਚ ਸਾਹਿਬ, ਹੁਣ ਕੀ ਹੈ ਅਗਲਾ ਕਦਮ ਜੇ ਕੋਈ ਮੁਆਵਜ਼ਾ ਨਹੀਂ ਮਿਲਦਾ?
ਹਾਂਜੀ।
ਦਰਸ਼ਨ ਸਿੰਘ ਸਾਡੇ ਨਾਲ ਲਾਈਵ ਤੇ ਜੁੜ ਗਏ ਨੇ। ਹੈਲੋ।
ਹਾਂ, ਲਿਖ ਕੇ ਲਿਆਉਣੇ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਅ, ਸਰ ਮੈਂ ਹਰਤੇਜ ਸਿੰਘ ਬੋਲ ਰਿਹਾ ਜੀ H N one news channel ਤੋਂ। ਤੁਸੀਂ ਲਾਈਵ ਮੇਰੇ ਨਾਲ ਜੁੜੇ ਹੋਏ ਹੋ। ਪਿੰਡ ਧਨੌੜਾ ਵਿੱਚ ਅਸੀਂ ਖੜੇ ਹਾਂ, ਇੱਕ ਮੱਝ ਦੀ ਰਿਪੋਰਟ ਤੁਹਾਡੇ ਕੋਲ ਆਈ ਹੋਈ ਕਿ ਕਰੰਟ ਲੱਗਣ ਦੇ ਨਾਲ ਮਰੀ ਹੈ, ਤਾਂ ਉਹਦੇ ਬਾਰੇ ਕੀ ਕਾਰਵਾਈ ਕਰੀ ਜਾ ਰਹੀ ਹੈ, ਕਿਸ ਦੇ ਖਿਲਾਫ ਤੁਸੀਂ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ, ਕੋਈ ਰਿਪੋਰਟ ਦਰਜ ਕੀਤੀ ਹੈ, ਦੱਸੋ ਜਰਾ ਜੀ।
ਜੀ। ਨਹੀਂ ਜੀ, ਅਸੀਂ ਇਹਦੀ ਡੀ ਡੀ ਆਰ ਪਾਈ ਹੈ ਜੀ।
ਹਾਂਜੀ।
ਤੇ ਬਾਕੀ ਇਹ ਜਿਹੜੀ ਇਹਦੀ ਪੋਸਟਮਾਰਟਮ ਇਹ ਕਰਾ ਰਹੇ ਨੇ ਤੇ ਇਸ ਸੰਬੰਧਿਤ ਮਹਿਕਮੇ ਨਾਲ ਕੰਟੈਕਟ ਕਰਨਗੇ।
ਹਾਂਜੀ। ਲੱਗਦਾ ਕਿ ਕਿਤੇ ਨਾ ਕਿਤੇ ਅਣਗਹਿਲੀ ਹੈ ਕਿਸੇ ਡਿਪਾਰਟਮੈਂਟ ਦੀ ਜਾਂ ਕਿਸੇ ਲੋਕਾਂ ਦੀ, ਕਿਹਦੇ ਖਿਲਾਫ ਤੁਸੀਂ ਲੱਗਦਾ ਕਿ ਰਿਪੋਰਟ ਦਰਜ ਖਿਲਾਫ ਤਾਂ ਕੀਤੀ ਹੋਣੀ?
ਇਹ ਤਾਂ ਹੁਣ ਤਾਰਾਂ ਨਿਕਲਦੀਆਂ ਜੀ, ਪੰਜਾਹ ਸਾਲ ਪਹਿਲਾਂ ਦੀਆਂ ਤਾਰਾਂ ਨਿਕਲਦੀਆਂ ਜੀ, ਅਚਾਨਕ ਤਾਰ ਟੁੱਟ ਕੇ ਮੱਝ ਦੇ ਉੱਤੇ ਡਿੱਗ ਪਈ।
ਹਾਂਜੀ। ਇਹ ਕਹਿੰਦੇ ਚਾਰ ਮਹੀਨੇ ਹੋ ਗਏ ਅਸੀਂ ਪੈਸੇ ਭਰਾਏ ਹੋਏ ਆ ਤਾਰ ਨਵੀਂ ਪਾਉਣ ਦੇ, ਪਰ ਮਹਿਕਮੇ ਵੱਲੋਂ ਕੋਈ ਇਸ ਬਾਰੇ ਢੁਕਵਾਂ ਹੱਲ ਨਹੀਂ ਕੀਤਾ ਜਾ ਰਿਹਾ ਜੀ।
ਇਹ ਮਹਿਕਮੇ ਨਾਲ ਗੱਲਬਾਤ ਕਰ ਲੈਣਗੇ ਇਹ ਜੀ। ਜਿਹੜੀ ਆਹ ਤਾਰ ਤਾਂ ਕੁਦਰਤੀ ਟੁੱਟੀ ਹੈ, ਪਹਿਲਾਂ ਪੰਜਾਹ ਸਾਲ ਤੋਂ ਲੱਗਦੀ, ਇਹਨਾਂ ਨੂੰ ਨਹੀਂ ਥੱਲੇ ਮੰਜੀਆਂ ਬੰਨਣੀਆਂ ਚਾਹੀਦੀਆਂ ਸੀਗੀਆਂ।
ਨਹੀਂ, ਮਤਲਬ ਕਿ ਲੋਕਾਂ ਦਾ ਕਸੂਰ ਮੰਨੀਏ ਆਪਾਂ ਫਿਰ?
ਮੈਂ ਤਾਂ ਕਿਸੇ ਦਾ ਕਸੂਰ ਨਹੀਂ ਕਹਿੰਦਾ, ਜਦੋਂ ਪੰਜਾਹ ਸਾਲ ਦੀਆਂ ਤਾਰਾਂ ਨਿਕਲਦੀਆਂ ਇਹਨਾਂ ਨੂੰ ਪਤਾ ਹੀ ਹੈ ਸਾਰਾ ਕੁਝ।
ਨਹੀਂ, ਲੋਕ ਹੁਣ ਘਰ ਤਾਂ ਜਿੱਥੇ ਬੰਦੇ ਦੀ ਜਗ੍ਹਾ ਹੈ ਜੀ, ਉੱਥੇ ਤਾਂ ਪਾਣੀ ਪਾਣਾ ਹੈ ਜੀ, ਉਹਨਾਂ ਨੇ ਜਗ੍ਹਾ ਤਾਂ ਪਾਉਣੀ ਪਾਣੀ।
ਹਾਂਜੀ,
ਜੇ ਮੰਨ ਲਓ ਕਿ ਤਾਰਾਂ ਨਿਕਲਦੀਆਂ ਨੇ, ਇਹਨਾਂ ਨੇ ਮਤਲਬ ਇਹਨਾਂ ਦੇ ਇੱਕ ਭਲਾ
ਤੇ ਤਾਰਾਂ ਦੇ ਅੱਗੇ ਪਿੱਛੇ ਬੰਨ ਲੈਂਦੇ ਨਾ। ਚਲੋ ਬਾਕੀ ਦੇਖ ਲਓ ਤੁਸੀਂ ਮੌਕੇ ਤੇ ਆ, ਪਰ ਆਹ ਜਿਹੜੀ ਕੁਦਰਤੀ ਤਾਰ ਟੁੱਟ ਕੇ ਇਹ ਜਿਹੜੀ ਅਚਾਨਕ ਉਹਦੇ ਉੱਪਰ ਡਿੱਗ।
ਨਹੀਂ, ਮਹਿਕਮੇ ਦੇ ਖਿਲਾਫ ਕੋਈ ਨਹੀਂ।
ਹਾਂਜੀ,
ਨਹੀਂ, ਮਹਿਕਮੇ ਦੇ ਖਿਲਾਫ ਕੋਈ ਮਾਮਲਾ ਦਰਜ ਨਹੀਂ,
ਨਹੀਂ ਹਜੇ ਕੋਈ ਨਹੀਂ।
ਇਨਕੁਆਇਰੀ ਹੋ ਰਹੀ ਸੀ ਦੀ।
ਹਾਂਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਦਰਸ਼ਨ ਸਿੰਘ ਐਸਆਈ ਨੇ। ਤਾਂ ਬਿਲਕੁਲ ਕਿਵੇਂ ਦੇਖਦੇ ਹੋ ਕਿ ਪੁਲਿਸ ਵੀ ਥੋੜ੍ਹਾ ਜਿਹਾ ਤੁਹਾਡਾ ਪੱਲਾ ਨਹੀਂ ਫੜ ਰਹੀ ਹੈ?
ਨਹੀਂ ਫੜਾ ਰਹੀ ਜੀ ਪੱਲਾ, ਸਹੀ ਗੱਲ ਹੈ ਜੀ।
ਜਦੋਂ ਮਹਿਕਮੇ ਦੇ ਖਿਲਾਫ ਤੁਸੀਂ ਕਾਰਵਾਈ ਕਰਦੇ ਹੋ, ਮੰਨ ਲਓ ਕੋਈ ਤਾਰ ਤੁਸੀਂ ਤੋੜਤੀ ਜਾਂ ਕੋਈ ਸੜਕ ਪੁੱਟਤੀ, ਤਾਂ ਆਮ ਲੋਕਾਂ ਦੇ ਪਰਚਾ, ਜਦੋਂ ਮਹਿਕਮੇ ਦੀ ਅਣਗਹਿਲੀ ਕਰਨਾ ਹੋਵੇ ਫਿਰ ਦੋਨੇ ਮਹਿਕਮੇ ਚੁੱਪ।
ਸਹੀ ਗੱਲ ਹੈ ਜੀ, ਫਿਰ ਤਾਂ ਸਾਡੇ ਜਦੇ ਕਾਰਵਾਈ ਹੋ ਜਾਂਦੀ ਸਰ। ਫਿਰ ਇਦਾਂ ਹੀ ਤਾਂ ਇਦਾਂ ਕਰਨਾ ਜੀ, ਹੁਣ ਪੋਸਟਮਾਰਟਮ ਰਿਪੋਰਟ ਲੈ ਕੇ ਕੋਰਟ ਦਾ ਸਹਾਰਾ ਲਵਾਂਗੇ।
ਹੂੰ।
ਠੀਕ ਹੈ ਜੀ,
ਸਾਰਿਆਂ ਨੂੰ ਲੈ ਕੇ ਜਾਓਗੇ ਫਿਰ ਕੋਰਟ?
ਸਾਰਿਆਂ ਨੂੰ ਜੀ।
ਇੱਥੇ ਕੋਈ ਪਿੰਡ ਵਾਸੀ ਹੋਰ ਲੱਗਦਾ ਕਿ ਜਿਹੜਾ ਕਹਿਣਾ ਚਾਹੁੰਦਾ ਹੋਵੇ ਕਿ ਇਸ ਦੀ ਅਣਗਹਿਲੀ ਕਰਨ ਲੱਗ ਰਿਹਾ ਕਿ ਮਹਿਕਮਾ ਪੁਲਿਸ ਵਾਲੇ ਕਹਿ ਰਹੇ, ਕਹਿੰਦਾ ਕਿ ਇਹ ਤਾਂ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਤੁਸੀਂ ਨਾ ਘਰ ਪਾਉਂਦੇ ਉੱਥੇ ਨੀਚੇ।
ਨਹੀਂ ਨਹੀਂ, ਇਹ ਤਾਂ ਬਿਜਲੀ ਵਾਲਿਆਂ ਦਾ ਹੀ ਹੈ ਜੀ। ਛੇ ਮਹੀਨੇ ਤੋਂ ਉਹਨਾਂ ਦੇ ਪਿੱਛੇ ਘੁੰਮ ਗਈ, ਪੈਸੇ ਵੀ ਜਮ੍ਹਾਂ ਕਰਾਏ ਜੀ।
ਹੂੰ ਹੂੰ।
ਠੇਕੇਦਾਰ ਨਹੀਂ ਦੇ ਰਹੇ ਸੀ, ਉਹ ਆਪਣਾ ਅਲੱਗ ਤੋਂ ਪੈਂਹਠ ਸੱਤਰ ਹਜ਼ਾਰ ਠੇਕੇਦਾਰ ਅਸੀਂ ਅਰੇਂਜ ਕਰਿਆ ਜੀ, ਫਿਰ ਵੀ ਨਹੀਂ ਕਰਿਆ ਉਹਨਾਂ ਨੇ।
ਹੂੰ।
ਫਿਰ ਦੱਸੋ ਕਿਹਦੀ ਅਣਗਹਿਲੀ ਹੈ?
ਫਿਰ ਵੀ ਨਹੀਂ ਆ ਰਹੇ, ਅਣਗਹਿਲੀ ਉਹਨਾਂ ਦੀ, ਤਾਂ ਮੁਆਵਜ਼ੇ ਦੀ ਗੱਲ ਹੈ।
ਹਾਂ ਜੀ, ਹਾਂ ਜੀ। ਪੈਂਤੀ ਚਾਲੀ ਹਜ਼ਾਰ ਠੇਕੇਦਾਰ ਦਾ ਜੀ, ਖੁਦ ਬਿਜਲੀ ਵਾਲੇ ਖਾ ਰਹੇ ਆ ਜੀ, ਅਸੀਂ ਪ੍ਰਾਈਵੇਟ ਦੇ ਆ ਜੀ ਬਾਅਦ ਚ ਬਾਹਰੋਂ ਠੇਕੇਦਾਰ ਦੇ ਆ ਵੀ ਛੇਤੀ ਨਿਕਲ ਜਾਣੇ ਜੀ।
ਅੱਛਾ। ਲੱਗਦਾ ਕਿ ਕਿ ਸਰਕਾਰਾਂ ਨੂੰ ਜਿਸ ਤਰੀਕੇ ਨਾਲ ਬਦਨਾਮ ਕੁਝ ਲੋਕ ਕਰਨ ਦੇ ਵਿੱਚ ਲੱਗੇ ਹੋਏ ਨੇ, ਭਾਵੇਂ ਕਿਸੇ ਵੀ ਤਰੀਕੇ ਦੇ ਨਾਲ ਹੋਣ, ਕਿਆ ਲੱਗਦਾ ਕਿ ਸਰਕਾਰ ਤਾਂ ਸਾਰੇ ਕਿਤੇ ਨਹੀਂ ਪਹੁੰਚਦੀ, ਪਰ ਮਹਿਕਮੇ ਦੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ ਸਰਕਾਰ ਨੂੰ ਵੀ ਬਚਾਉਣ ਦੀ?
ਡਰਦਾ ਹੀ ਨਹੀਂ ਜੀ ਕੋਈ ਮਹਿਕਮਾ ਸਰਕਾਰ ਤੋਂ ਜੀ, ਜਿੱਥੇ ਮਰਜ਼ੀ ਜਾਏ ਕੋਈ ਨਹੀਂ ਪੁੱਛਦਾ ਜੀ।
ਹੂੰ, ਕੋਈ ਡਰਦਾ ਨਹੀਂ। ਹੂੰ
ਇੱਥੇ ਗਗਨਮਾਨ ਨਾਲ ਹੀ ਬੋਰ ਲੱਗਣਾ ਸੀ, ਉਹ ਕਹੇ ਕਿ ਕੱਲ੍ਹ ਨੂੰ ਆ ਜਾਊਗਾ, ਮੁੜ ਕੇ ਕੋਈ ਨਹੀਂ ਆਇਆ ਜੀ।
ਹੂੰ ਕੋਈ ਨਹੀਂ ਆਇਆ।
ਕਈ ਮੰਤਰੀ ਵਾਲੇ ਉਹਨਾਂ ਨੂੰ ਤਾਰਾਂ ਵੀ ਦਿਖਾ ਲਈਆਂ ਜੀ ਵੀ ਤਾਰਾਂ ਨਿਕਲਦੀਆਂ ਜੀ, ਉਹ ਵੀ ਆਈ ਜੀ।
ਹੂੰ ਹੂੰ
ਘਰ ਪਹਿਲਾਂ ਬਣੇ, ਤਾਰ ਪਹਿਲਾਂ ਆਈ, ਇਹ ਤਾਰ ਲਾ ਕੇ ਉਹ ਲੰਘ ਗਏ। ਫਿਰ ਅਸੀਂ ਆਪਣੇ ਪੈਸੇ ਖੁਦ ਤੋਂ ਪਾ ਕੇ ਕਢਾਉਣਾ ਚਾਹਿਆ, ਫਿਰ ਵੀ ਨਿਕਲ।
ਹੂੰ ਲੋਕਾਂ ਦੀ ਜਾਨ ਦੀ ਕਿਸੇ ਨੂੰ ਪਰਵਾਹ ਨਹੀਂ।
ਫਿਰ ਦੱਸੋ ਕਿਹਦਾ ਕਸੂਰ ਹੈ? ਨਾ ਨਾ, ਕਿਸੇ ਨੂੰ ਨਹੀਂ ਹੈ ਜੀ, ਨਾ ਕੋਈ ਚੱਕਰ ਨਹੀਂ ਕਹਿੰਦੇ।
ਹੂੰ। ਬੰਦੇ ਮਰ ਜਾਣ ਕੋਈ ਚੱਕਰ ਨਹੀਂ, ਪਰ ਤਾਰਾਂ ਦਾ ਪੰਜਾਹ ਸਾਲ ਦਾ ਰਿਕਾਰਡ ਰੱਖਣਾ ਹੈ।
ਹਾਂ ਹਾਂ ਜੀ, ਇਹ ਨਹੀਂ ਕਰਦੇ ਜੀ, ਆਪ ਖੁਦ ਤੋਂ ਪੈਸੇ ਕਰਾਏ ਜੀ, ਨਹੀਂ ਤਾਂ ਸਰਕਾਰ ਨੂੰ
ਹੂੰ
ਸਾਰੇ ਟਰਾਂਸਫਾਰਮ ਬੰਨੇ ਹੋਏ ਆ ਜੀ,
ਪੈਸੇ। ਹਾਂ ਜੀ, ਟਰਾਂਸਫਰ
ਹੂੰ।
ਸਾਰੇ ਬਲੇਡ ਟੁੱਟੇ ਆ, ਟਰਾਂਸਫਾਰਮ ਬੰਨੇ ਆ, ਘੋੜਾ ਕਿਸੇ ਦਾ ਨਹੀਂ ਕਰਦਾ।
ਹਾਂ, ਟਰਾਂਸਫਾਰਮ ਸਾਰੇ ਬੰਨੇ ਉੱਪਰੋਂ, ਜੇ ਮੰਨ ਲਓ ਇੱਥੇ ਤਾਰ ਟੁੱਟ ਗਈ ਹੁਣ, ਤਾਂ ਤੁਸੀਂ ਘੋੜਾ ਬੰਦ ਨਹੀਂ ਕਰ ਸਕਦੇ, ਜਾ ਕੇ ਟਰਾਂਸਫਾਰਮ ਬੰਦ ਨਹੀਂ ਕਰ ਸਕਦੇ।
ਸਾਰੇ ਬੰਨੇ ਆ। ਹਾਂਜੀ, ਉੱਪਰੋਂ। ਹਾਂਜੀ, ਕੋਈ ਹੱਲ ਨਹੀਂ ਜੀ। ਨਹੀਂ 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 ਨਹੀਂ, ਘੋੜਾ ਨਹੀਂ ਬੰਦ ਕਰ ਸਕਦੇ। ਰਾਤ ਵੀ ਫਿਊਜ਼ ਕੱਟੇ ਜੀ ਤਿੰਨ ਜਾ ਕੇ ਤਾਂ ਇੱਧਰ ਕਰੰਟ ਆਉਣ ਤੋਂ ਬੰਦ ਹੋਇਆ ਜੀ।
ਅੱਛਾ, ਇਹ ਤਾਂ ਬਹੁਤ ਵੱਡਾ ਖਤਰਾ ਤੁਹਾਡੇ ਪਿੰਡ ਨੂੰ ਪੂਰੇ।
ਹਾਂਜੀ, ਸਾਡੇ ਖੇਤ 'ਚ ਜੀ ਟਰਾਂਸਫਾਰਮ ਰੱਖਿਆ ਜੀ, ਖੰਭਾ ਟੁੱਟ ਗਿਆ ਜੀ।
ਹਾਂ ਹਾਂ ਹਾਂਜੀ।
ਇਹ ਸਿਰਫ ਪੰਜ ਫੁੱਟ ਤੇ ਟਰਾਂਸਫਾਰਮ ਪਿਆ ਜੀ।
ਅੱਛਾ,
ਹੁਣ ਵੀ ਲਾਈਵ ਜਾ ਕੇ ਦੇਖ ਸਕਦੇ ਜੀ ਤੁਸੀਂ।
ਉਹ ਵੀ ਖਤਰਾ ਹੈ।
ਕੋਈ ਘੋੜਾ ਨਹੀਂ ਹੈ, ਕੋਈ ਕੁਛ ਨਹੀਂ ਹੈਗਾ ਜੀ।
ਹੂੰ
ਇਹ ਨਾਲੇ ਹੈ ਸੜਕ ਤੇ, ਇਹ ਤੇ ਜਾ ਕੇ ਦੇਖੋ ਬਲੇਡ ਬੰਨੇ ਵੇ, ਕੋਈ ਘੋੜਾ ਨਹੀਂ ਹੈਗਾ ਜੀ ਉਹਦਾ।
ਹੂੰ।
ਪੂਰੇ ਪਿੰਡ ਦਾ ਇਹੀ ਹਾਲ ਹੈ?
ਸਾਰੇ ਇਹੀ ਹਾਲ ਹੈ ਜੀ, ਕੋਈ ਤਾਰ ਵਧੀਆ ਨਹੀਂ ਹੈਗੀ, ਸਭ ਟੁੱਟੀਆਂ ਵੀ ਆ, ਸਭ ਜੋੜ ਲਾਏ ਵੀ ਆ।
ਹੂੰ ਹੂੰ ਬਿਲਕੁਲ, ਤੁਸੀਂ ਦੇਖੋ ਕਿ ਆਹ ਮੌਤ ਮੰਡਰਾ ਰਹੀ ਹੈ ਇਸ ਘਰਾਂ ਦੇ ਉੱਪਰ।
ਤੁਹਾਡੇ ਸਾਹਮਣੇ ਹੈ ਜੀ।
ਅੱਠ ਘਰ ਨੇ, ਕਦੇ ਵੀ ਕਿਸੇ ਨੂੰ ਮੌਤ ਆਪਣੇ ਮੂੰਹ ਦੇ ਵਿੱਚ ਲਿਜਾ ਸਕਦੀ ਹੈ। ਹੁਣ ਇੱਕ ਮੱਝ ਨੂੰ ਲੈ ਕੇ ਗਈ ਹੈ, ਕੱਲ ਕਿਸੇ ਜਾਨਵਰ ਨੂੰ ਲਿਜਾ ਸ- ਹੋਰ ਨੂੰ ਲਿਜਾ ਸਕਦੀ ਹੈ ਤਾਂ ਇਨਸਾਨ ਨੂੰ ਵੀ ਲਿਜਾ ਸਕਦੀ ਹੈ। ਤੇ ਇਸ ਤੋਂ ਪਹਿਲਾਂ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਅਧਿਕਾਰੀ ਕੰਮ ਨਹੀਂ ਕਰ ਰਹੇ, ਚਾਰ ਮਹੀਨੇ ਹੋ ਗਏ ਤਾਰਾਂ ਨਹੀਂ ਬਦਲੀਆਂ, ਪੈਸੇ ਪਿੰਡ ਵਾਸੀਆਂ ਨੇ ਜਮ੍ਹਾਂ ਕਰਵਾ ਦਿੱਤੇ ਨੇ, ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਤਾਂ ਕਿਤੇ ਨਾ ਕਿਤੇ ਅਧਿਕਾਰੀਆਂ ਨੂੰ ਬਦਲ ਕੇ ਦੇਖ ਲਓ, ਕਿਤੇ ਨਾ ਲੋਕਾਂ ਦੇ ਕੰਮ ਹੋ ਜਾਣ, ਕਿਉਂਕਿ ਸਰਕਾਰ ਲਗਾਤਾਰ ਬਦਨਾਮ ਹੋ ਰਹੀ ਹੈ। ਕੁਝ ਕੁ ਅਧਿਕਾਰੀ ਨੇ ਜਿਹੜੇ ਕੰਮ ਕਰਨਾ ਨਹੀਂ ਮੰਨਦੇ, ਲੋਕ ਫਿਰ ਸਰਕਾਰ ਨੂੰ ਗਲਤ ਸਮਝਦੇ ਨੇ। ਉਹਨਾਂ ਨੂੰ ਚਾਹੀਦਾ ਹੈ ਕਿ ਜਿਹੜੇ ਅਧਿਕਾਰੀ ਇਲਾਕੇ ਦੇ ਵਿੱਚ ਕਿਸੇ ਵੀ ਡਿਪਾਰਟਮੈਂਟ ਦੇ ਹੋਣ, ਅਗਰ ਕੋਈ ਵਰਕ ਕੰਮ ਨਹੀਂ ਕਰ ਰਹੇ, ਲੋਕਾਂ ਦੀ ਮੁਸ਼ਕਲਾਂ ਨੂੰ ਹੱਲ ਨਹੀਂ ਕਰ ਰਹੇ, ਤਾਂ ਉਹਨਾਂ ਨੂੰ ਬਦਲ ਦਿੱਤਾ ਜਾਵੇ, ਉਹਨਾਂ ਦੀ ਡਿਊਟੀ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਲਗਾ ਦਿੱਤੀ ਜਾਵੇ, ਕੋਈ ਚੰਗੇ ਅਫਸਰ ਆਉਣ ਜੋ ਕਿ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੋ ਸਕਣ। ਇੱਕ ਲੱਖ ਤੋਂ ਵੱਧ ਇਹਨਾਂ ਲੋਕਾਂ ਦਾ ਨੁਕਸਾਨ ਹੋਇਆ ਹੈ, ਮੱਝ ਮਰੀ ਹੈ, ਇਸ ਤੋਂ ਬਾਅਦ ਹੁਣ ਇਨਸਾਨਾਂ ਦੇ ਮਰਨ ਦੀ ਤਿਆਰੀ ਹੈ। ਉਸ ਤੋਂ ਪਹਿਲਾਂ ਦੇਖਦੇ ਹਾਂ ਕਿ ਹੁਣ ਮਹਿਕਮਾ ਕਿੰਨੀ ਕੁ ਜਲਦੀ ਤਾਰਾਂ ਬਦਲਦਾ ਹੈ ਜਾਂ ਸਰਕਾਰ ਇਸ ਦੇ ਬਾਰੇ ਕੀ ਐਕਸ਼ਨ ਲੈਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਨੂੰ ਕਹਿੰਦਾ ਮੈਂ ਸੁਮੀਤ ਦੇ ਨਾਲ ਹਰਤੇਜ ਸਿੰਘ।